ਅੱਜ ਤੁਹਾਡੇ ਫਾਇਦੇ ਦੀ, ਬਾਹਲੇ ਕੰਮ ਦੀ, ਸਸਤੀ ਤੇ ਮਜ਼ਬੂਤ ਚੀਜ਼ ਦਿਖਾਉਣ ਲੱਗਿਆ। ਜੇ ਸੱਜਣੋ ਤੁਸੀਂ ਮਕਾਨ ਪਾ ਰਹੇ ਆ ਤਾਂ ਚੁਗਾਠਾਂ ਲਾਉਂਦੇ ਆ, ਜਦੋਂ ਜੇ ਤੁਸੀਂ ਲੋਹੇ ਦੀਆਂ ਲਾਉਂਦੇ ਆ, ਫੁੱਲ ਜਾਂਦੀਆਂ, ਗਲ ਜਾਂਦੀਆਂ ਚੁਗਾਠਾਂ, ਤੁਹਾਡੇ ਦਿਮਾਗ ਤੇ ਟੈਨਸ਼ਨ ਰਹਿੰਦੀ ਹੈ। ਜੇ ਤੁਸੀਂ ਲੱਕੜ ਦੀਆਂ ਲਾਉਂਦੇ ਆ, ਉਹ ਵੀ ਫੁੱਲ ਜਾਂਦੀਆਂ ਜਾਂ ਪਿਚਕ ਜਾਂਦੀਆਂ ਜਾਂ ਤਿੜਕ ਜਾਂਦੀਆਂ। ਚੁਗਾਠ ਪੱਥਰ ਦੀ, ਫੀਲ ਬਿਲਕੁਲ ਲੱਕੜ ਵਾਲਾ। ਰੇਸ਼ੇ ਦੇਖੋ, ਪਹਿਲਾਂ ਤਾਂ ਰੇਸ਼ੇ ਦੇਖੋ, ਰੇਸ਼ੇ ਦੇਖੋ, ਚੈੱਕ ਕਰੋ। ਫੈਕਟਰੀ ਦੇ ਵਿੱਚ ਆਏ ਆ ਆਪਾਂ, ਖੂਈਆਂ ਸਰਵਰ ਦੇ ਵਿੱਚ ਆ, ਆਪਣੇ ਨਾਲ ਬਾਈ ਸੁਨੀਲ ਕੁਮਾਰ ਹੋਣਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਇਹ ਸਸਤੀ ਕਿੰਨੀ ਪੈਂਦੀ ਹੈ? ਪਹਿਲਾਂ ਤਾਂ ਪਰਸੈਂਟੇਜ ਦੇ ਹਿਸਾਬ ਨਾਲ ਲੱਕੜ ਨਾਲੋਂ, ਲੋਹੇ ਨਾਲੋਂ ਸਸਤਾ ਕਿੰਨਾ ਪੈਂਦਾ ਪੱਥਰ?
ਭਾਜੀ, ਇਹ ਲੱਕੜ ਨਾਲੋਂ 70% ਸਸਤੀ ਪੈਂਦੀ ਹੈ।
ਲੱਕੜ ਨਾਲੋਂ 70% ਸਸਤੀ ਪੈਂਦੀ ਆ।
ਜੀ।
ਤੇ ਗਾਰੰਟੀ?
ਲਾਈਫ ਟਾਈਮ ਦੀ ਗਾਰੰਟੀ ਹੈ।
ਯਾਰ ਜੇ ਹੁਣ ਆਪਾਂ ਰਾਜਸਥਾਨ ਵਾਲੇ ਕਿਲੇ ਨਹੀਂ ਢੱਗੇ।
ਇਹਦੀ ਭਾਜੀ ਸਾਰਾ ਜਿੰਨਾ ਵੀ ਜੋਧਪੁਰ ਤੋਂ ਪੱਥਰ ਆਉਂਦਾ ਹੈ, ਜੈਪੁਰ ਦੇ ਵਿੱਚ ਜਿੰਨੇ ਵੀ ਕੋਈ ਕਿਲੇ, ਵੱਡੇ ਵੱਡੇ ਕਿਲੇ ਬਣੇ, ਸਾਰੇ ਇਸੇ ਪੱਥਰ ਦੇ ਬਣੇ ਆ।
ਇਸੇ ਪੱਥਰ ਦੇ ਬਣੇ ਆ, ਤੇ ਜਦੋਂ ਉਹ ਢਹਿਣਗੇ ਉਦੋਂ ਇਹ ਖਤਮ ਹੋਊਗਾ।
ਜਦੋਂ ਜਦੋਂ ਉਹ ਢਹਿਣਗੇ ਤਾਂ ਫਿਰ ਇਹ ਵੀ ਢਹਿ ਜਾਣਗੇ ਜੀ।
ਸਹੀ ਗੱਲ ਆ।
ਹੂੰ
ਕਿਸੇ ਵਕਤ ਕਿਲੇ ਦੀ ਵੀ ਰਾਜੇ ਨੇ ਗਾਰੰਟੀ ਮੰਗੀ ਹੋਊਗੀ, ਉਹ ਕਹਿੰਦਾ ਹੋਊਗਾ ਮਹਾਰਾਜਾ ਆਪਣੀ ਜ਼ਿੰਦਗੀ ਤਾਂ ਨਹੀਂ ਢਹਿੰਦੇ, ਤੂੰ ਗਾਂਹ ਦੇਖੀ ਜਾਊਗਾ, ਹਨਾ?
ਜੀ। ਤੂੰ ਅਗਾਂਹ ਦੇਖੀ ਜਾਊ, ਸਹੀ ਗੱਲ ਹੈ ਜੀ।
ਤੇ ਕਈ ਕਈ ਪੀੜ੍ਹੀਆਂ ਲੰਘ ਗਈਆਂ।
ਹਾਂਜੀ।
ਬਾਈ 70% ਸਸਤਾ, ਫੀਲ ਜਮਾ ਲੱਕੜ ਵਾਲਾ, ਇਹਦੇ ਵਿੱਚ ਉਹ ਕਬਜ਼ਾ ਲੱਗ ਜੂ?
ਜੀ ਜੀ, ਇਹਦੇ ਇੱਕ ਸਪੈਸ਼ਲ ਕਬਜ਼ੇ ਆਉਂਦੇ ਆ ਜਿਹਦੇ ਵਿੱਚ ਉਹਦੇ ਵਿੱਚ ਐਵੇਂ ਫਿੱਟ ਹੋ ਜਾਂਦੇ ਇਹਦੇ ਵਿੱਚ, ਇਹਨੂੰ ਕੋਈ ਕੁਝ ਨਹੀਂ ਹੁੰਦਾ ਜੀ।
ਜੀ, ਜੀ। ਆਪਾਂ ਤਾਂ ਇੱਥੇ ਬਾਈ ਆਪ ਕੱਟਦੇ ਆ, ਇਹਦਾ ਕੱਢਦੇ ਆ, ਪਤਾਮ ਕੱਢਦੇ ਆ।
ਜੀ।
ਕਈ ਵਾਰੀ ਨਾ ਕਈ ਥਾਵਾਂ ਤੇ ਇਸ ਤਰ੍ਹਾਂ ਦੀ ਚੁਗਾਠ ਆ ਜਿਹੜੀ ਉਹ ਰੈਡੀਮੇਡ ਵੀ ਆਉਂਦੀਆਂ, ਵੀ ਮਤਲਬ ਉਹ ਆਪ ਨਹੀਂ ਬਣਾਉਂਦੇ ਹੁੰਦੇ, ਉਹ ਗਾਂਹ ਤੋਂ ਮੰਗਵਾ ਕੇ ਦਿੰਦੇ ਹੁੰਦੇ ਆ।
ਜੀ, ਹਾਂਜੀ।
ਚਲੋ ਰੇਟ ਦਾ 2-4 ਰੁਪਏ ਦਾ ਫਰਕ ਪੈ ਜੂ, ਉਹ ਅਲੱਗ ਗੱਲ ਆ।
ਜੀ।
ਕੋਈ ਹੋਰ ਵੀ ਫਰਕ ਹੁੰਦਾ, ਪਤਾਮ ਦੇ ਵਿੱਚ ਵੀ ਫਰਕ ਪੈ ਸਕਦਾ?
ਫਰਕ ਇਹ ਹੁੰਦਾ ਭਾਜੀ, ਆਪਣੇ ਕੋਲ ਆਪਾਂ ਜੋ ਵੀ ਮਾਲ ਮੰਗਾਉਂਦੇ ਹਾਂ ਸਾਰਾ ਜੋਧਪੁਰ ਤੋਂ ਮੰਗਾਉਂਦੇ ਹਾਂ। ਅਸੀਂ ਖੁਦ ਆਪ ਵੱਡੇ ਵੱਡੇ ਸਲੀਪਰ ਮੰਗਵਾਉਂਦੇ ਹਾਂ, ਸਲੀਪਰਾਂ ਤੋਂ ਮਾਲ ਅਸੀਂ ਆਪ ਖੁਦ ਕੱਢਦੇ ਹਾਂ ਜੀ।
ਜੀ ਜੀ ਜੀ। ਆ ਜਿਵੇਂ ਆ ਪਏ ਆ ਜੀ ਜੀ
ਹਾਂਜੀ, ਇਸ ਤਰ੍ਹਾਂ ਦੇ ਐਵੇਂ ਸਲੀਪਰ ਆਉਂਦੇ ਆ। ਇਹ ਜਿਵੇਂ 10 ਇੰਚੀ ਅਸੀਂ ਆਪ ਕੱਢਿਆ ਹੋਇਆ। ਇਸ ਤੋਂ ਬਾਅਦ ਸਾਡੇ ਕੋਲ ਵੱਡੇ ਸਲੀਪਰ ਪਏ, ਤੁਹਾਨੂੰ ਮੈਂ ਅੱਗੇ ਦਿਖਾਵਾਂਗਾ।
ਜੀ।
18 ਤੋਂ 20 20 ਇੰਚ ਤੱਕ ਦੇ ਆਪਾਂ ਵੱਡੇ ਸਲੀਪਰ ਮੰਗਵਾਉਂਦੇ ਹਾਂ।
ਉਹ ਉਹਨਾਂ ਦੇ ਆ ਪਤਾਮ ਕੱਢਣੇ ਆ।
ਉਹਨਾਂ ਵਿੱਚੋਂ ਆਪਾਂ ਕਟਿੰਗ ਕਰਕੇ ਜਿਵੇਂ 10 ਇੰਚੀ ਹੈ, 6 ਇੰਚੀ ਹੈ, 5 ਇੰਚੀ ਹੈ, ਇਸ ਤਰ੍ਹਾਂ ਦੇ ਆਪਾਂ ਮਾਲ ਕੱਢਦੇ ਹਾਂ ਤੇ ਖੁਦ ਆਪਾਂ ਆਪ ਹੀ ਬਦਾਮ ਕੱਢਦੇ ਹਾਂ।
ਜੀ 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 ਜੀ।
ਜਿਸ ਤਰ੍ਹਾਂ ਕੋਈ ਵੀ ਆਪਣੇ ਕੋਲ ਕਿਸੇ ਭਰਾ ਦਾ ਕੋਈ ਵੀ ਆਰਡਰ ਆਉਂਦਾ ਹੈ, ਆਪਾਂ ਉਹਨਾਂ ਦਾ ਪਹਿਲੇ ਮਸ਼ੀਨ ਤੇ ਇੱਕ ਵਾਰੀ ਐਡਜਸਟਮੈਂਟ ਕਰਕੇ ਉਹਨਾਂ ਦਾ ਹੀ ਪਹਿਲੇ ਮਾਲ ਕੱਢਦੇ ਹਾਂ।
ਜੀ ਜੀ।
ਜਦੋਂ ਉਹਨਾਂ ਦੀ ਕੋਠੀ ਦੇ ਵਿੱਚ ਲੱਗਦਾ ਮਾਲ, ਉਹਨਾਂ ਦੇ ਵਿੱਚ ਕੋਠੀ ਦੇ ਵਿੱਚ ਕੋਈ ਵੀ ਸਿੰਗਲ ਇੰਚ ਸੂਤ ਦਾ ਵੀ ਕੋਈ ਫਰਕ ਨਹੀਂ ਆਉਂਦਾ।
ਹੂੰ। ਜੇ ਆਪਾਂ ਰੈਡੀਮੇਡ ਵਾਲੇ ਨੂੰ ਆਰਡਰ ਦੇਤਾ, ਉਹਨੇ ਇਹ ਨਹੀਂ ਪਤਾ ਵੀ ਦੋ ਮਿਸਤਰੀਆਂ ਦਾ ਮਾਲ ਹੋਵੇ, ਤਿੰਨ ਮਿਸਤਰੀਆਂ ਦਾ ਮਾਲ ਹੋਵੇ, ਕਿਸੇ ਦਾ ਸੂਤ ਵੱਧ ਆ, ਕਿਸੇ ਦਾ ਸੂਤ ਘੱਟ ਹੈ।
ਜੀ। ਹਾਂਜੀ, ਆਪਾਂ ਜਦੋਂ ਵੀ ਜਿੱਥੇ ਵੀ ਕਿਸੇ ਦਾ ਮਾਲ ਭੇਜਦੇ ਹਾਂ, ਉਹਨਾਂ ਦੀ ਪ੍ਰੋਪਰ ਫਿਟਿੰਗ ਆਉਂਦੀ ਹੈ, ਪ੍ਰੋਪਰ ਸਭ ਕੁਝ ਆਉਂਦਾ।
ਜੀ।
ਆਪਣੇ ਜੋ ਵੀ ਬਦਾਮ ਹੈ, ਇਹਦੇ ਵਿੱਚ ਕੋਈ ਸੂਤ ਦਾ, ਹਵਾ ਭਰ ਦਾ ਵੀ ਫਰਕ ਨਹੀਂ ਆਉਂਦਾ ਤੇ ਸਫਾਈ ਦੀ ਵੀ ਆਪਾਂ ਫੁੱਲ ਗਰੰਟੀ ਹੈ ਆਪਣੀ ਹਰੇਕ ਤਰ੍ਹਾਂ ਦੀ।
ਬਾਈ ਜੇ ਸੁਨੀਲ ਬਾਈ ਪੱਥਰ ਕੋਈ ਕੱਚਾ ਆ ਜੇ, ਭੁਰਨ ਭਰਨ ਲੱਗ ਜੇ?
ਫੁੱਲ ਗਰੰਟੀ ਹੈ ਸਰ। ਇਹ ਜੋਧਪੁਰੀ ਪੱਥਰ ਮੰਗਵਾਉਂਦੇ ਹਾਂ ਆਪਾਂ।
ਜੀ, ਭੁਰ ਨਹੀਂ ਸਕਦਾ।
ਜੋਧਪੁਰੀ ਪੱਥਰ ਦੇ ਵਿੱਚ ਇਹਨੂੰ ਕੋਈ ਕੁਝ ਵੀ ਨਹੀਂ ਹੁੰਦਾ ਜੀ, ਨਾ ਇਹਦੇ ਤੇ ਕੋਈ ਸੋਰਾ ਚੜਦਾ, ਨਾ ਕੋਈ ਸਲਾਬ ਚੜਦੀ ਇਹਦੇ ਤੇ, ਕੋਈ ਕੁਝ ਨਹੀਂ ਹੁੰਦਾ ਜੀ।
ਤੇ ਜੇ
ਨਾ ਇਹ ਗਲਦਾ, ਨਾ ਇਹ ਸੜਦਾ ਜੀ।
ਰਸਤੇ 'ਚ ਜਾਂਦਾ ਟੁੱਟ ਜੇ?
ਹਾਂਜੀ, ਇਹਨੂੰ ਕੁਝ ਵੀ ਨਹੀਂ ਹੁੰਦਾ ਜੀ।
ਜੇ ਰਸਤੇ 'ਚ ਜਾਂਦਾ ਟੁੱਟ ਜੇ?
ਅਸੀਂ ਇਹਨਾਂ ਨੂੰ ਪੈਕਿੰਗ ਕਰਾ ਕੇ ਇਸ ਹਿਸਾਬ ਨਾਲ ਭੇਜਦੇ ਹਾਂ ਕਿ ਸਾਡੇ ਕੋਲ 2-200 3-300 ਕਿਲੋਮੀਟਰ ਤੱਕ ਮਾਲ ਜਾਂਦਾ ਹੈ।
ਜੀ ਜੀ,
ਹਜੇ ਤੱਕ ਤਾਂ ਅੱਜ ਤੱਕ ਕੋਈ ਸਲੀਪਰ ਟੁੱਟਿਆ ਨਹੀਂ ਹੈ, ਕੋਈ ਕੁਝ ਨਹੀਂ ਹੋਇਆ ਜੀ।
ਠੀਕ ਆ, ਮਤਲਬ ਟੁੱਟਦਾ ਨਹੀਂਗਾ, ਟੁੱਟਦਾ ਨਹੀਂਗਾ।
ਨਹੀਂ ਟੁੱਟਦਾ ਜੀ, ਕਿਉਂਕਿ ਜੋਧਪੁਰੋਂ ਤੱਕ ਭਾਜੀ ਇੱਥੇ ਤੱਕ ਆ ਗਿਆ, ਤੁਹਾਡੇ ਸਾਹਮਣੇ ਐਵੇਂ ਦਾ ਐਵੇਂ ਪਿਆ, ਕੋਈ ਪੀਸ ਕੁਝ ਵੀ ਨਹੀਂ ਆਉਂਦਾ ਜੀ ਇਹਦੇ ਵਿੱਚ ਜੀ।
ਯਾਰ ਪ੍ਰੀਤ, ਸੋਹਣਾ ਦੇਖ ਕਿੰਨਾ ਯਾਰ ਪੱਥਰ ਹੈ। ਇੱਕ ਅੱਜ ਮੀਂਹ ਪੈਂਦਾ, ਮੀਂਹ ਪੈਂਦੇ ਚ ਹੋਰ ਕਮਾਲ ਹੋਈ ਪਈ ਆ ਹਨਾ। ਸੋਹਣਾ ਕਿੰਨਾ ਲੱਗਦਾ ਪੱਥਰ, ਨਾਲੇ ਸਸਤਾ, ਨਾਲੇ ਮਜ਼ਬੂਤ ਹੈ, ਨਾਲੇ ਗਾਰੰਟੀ ਵਾਲੀ ਚੀਜ਼ ਆ, ਉਮਰ ਭਰ ਹੰਢਣ ਵਾਲੀ ਚੀਜ਼ ਆ।
ਜੀ। ਹਾਂਜੀ। ਹੂੰ
ਇਹ ਤਾਂ ਵੈਸੇ ਪੱਥਰ ਦੇਖ ਕੇ ਤਾਂ ਹਰੇਕ ਨੂੰ ਵੈਸੇ ਹੀ ਸਮਝ ਆਉਂਦੀ ਹੋਊਗੀ, ਦਿਮਾਗੀ ਤੌਰ ਤੇ ਸਮਝ ਆਉਂਦੀ ਹੋਊਗੀ ਬਈ ਇਹ ਤਾਂ ਹੋ ਹੀ ਜਾਣਾ।
ਹੂੰ
ਆਹ ਕੀ ਬਣੀ ਜਾਂਦਾ ਬਾਊ ਜੀ? ਇਹ ਆਪਣੀ ਫੈਕਟਰੀ ਦਾ ਮਾਲ ਹੀ ਆ?
ਹਾਂਜੀ ਹਾਂਜੀ।
ਅੱਛਾ, ਇਹ ਕੀ ਬਣਦਾ?
ਇਹ ਪਿੱਲਰ ਨਹੀਂ ਆਪਣੇ ਖੇਤਾਂ ਦੇ ਬਾੜ ਲੱਗਣ ਵਾਸਤੇ ਪਿੱਲਰ ਹੈਗੇ ਨੇ ਆਪਣੇ ਕੋਲ, ਬਾੜ ਵਾਲੇ ਪਿੱਲਰ ਨੇ ਜੀ, ਇਹ ਵੀ ਆਪਾਂ ਬਣਾਉਂਦੇ ਜੀ।
ਅੱਛਾ, ਬਾੜ ਲੱਗਣ ਵਾਲੇ, ਬਾੜਾਂ ਵਾਲੇ ਪਿੱਲਰ। ਅੱਛਾ, ਇਹ ਵੀ ਤੁਸੀਂ ਬਣਾਉਂਦੇ ਆ।
ਹਾਂਜੀ।
ਬਾਊ ਜੀ, ਕਿੰਨਾ ਮਤਲਬ ਕਿੰਨਾ ਚਿਰ ਲਾਓਗੇ ਜੇ ਮੰਨ ਲਓ ਤੁਹਾਨੂੰ ਇਹ ਚੁਗਾਠਾਂ ਵਾਲਾ ਆਰਡਰ ਮਿਲਦਾ ਤਾਂ?
ਚੁਗਾਠਾਂ ਦਾ ਵੀਰ ਜੀ, ਸਾਨੂੰ ਅੱਜ ਕੋਈ ਆਰਡਰ ਕਰਦਾ, ਅਸੀਂ 2 ਤੋਂ 4 ਜਾਂ 5 ਦਿਨ ਦੇ ਵਿੱਚ ਵਿੱਚ ਮਾਲ ਤਿਆਰ ਕਰਕੇ ਦੇ ਦਿੰਦੇ ਜੀ।
ਜੀ, 2-4 ਦਿਨ ਦੇ ਵਿੱਚ, 2-4 ਦਿਨ ਦੇ ਵਿੱਚ ਹੀ ਪਹੁੰਚ ਜਾਂਦਾ,
ਹਾਂਜੀ
ਕਿੱਡਾ ਮਰਜ਼ੀ ਵੱਡਾ ਆਰਡਰ ਹੋਵੇ ਡਿਲੀਵਰ।
ਹਾਂਜੀ ਹਾਂਜੀ, 4 ਤੋਂ 5 ਦਿਨ ਦੇ ਵਿੱਚ ਅਸੀਂ ਪਹੁੰਚ ਕਰਵਾ ਦਿੰਦੇ ਹਾਂ ਮਾਲ ਜੀ।
ਤੇ ਜੇ ਮੰਨ ਕੇ ਚੱਲੋ ਵੀ ਕਿਸੇ ਬੰਦੇ ਕੋਲ ਮਤਲਬ ਉਹਦੇ ਪਹੁੰਚ ਹੋ ਜੂਗੀ ਉਹਦੇ ਤੱਕ, ਵੀ ਡਿਲੀਵਰੀ ਦਾ ਚਾਰਜਸ ਤਾਂ ਅਗਲੇ ਨੇ ਦੇਣਾ ਹੀ ਆ।
ਹਾਂਜੀ ਹਾਂਜੀ। ਡਿਲੀਵਰੀ ਦੇ ਚਾਰਜਿਸ ਅਗਲੇ ਨੇ ਦੇਣੇ ਹੀ ਦੇਣੇ ਆ ਜੀ। ਬਾਕੀ ਜਿੱਥੇ ਤੱਕ ਵੀ ਕੋਈ ਕਿੱਥੋਂ ਵੀ ਕੋਈ ਕਸਟਮਰ ਆਉਂਦਾ, ਅਸੀਂ ਪਹੁੰਚ ਕਰਵਾਉਂਦੇ ਹਾਂ ਜੀ।
ਮਿਣਤੀ ਕਿਹੜੇ ਹਿਸਾਬ ਨਾਲ ਭੇਜੇ, ਮਤਲਬ ਮਿਸਤਰੀ ਤੋਂ ਬਣਵਾ ਕੇ ਭੇਜ ਦੇਵੇ?
ਮਿੰਤੀ ਅਸੀਂ ਸਰ ਆਪ ਆਪਦਾ ਅਸੀਂ ਮਿਸਤਰੀ ਭੇਜਦੇ ਹਾਂ, ਉਹ ਖੁਦ ਹੀ ਮਿੰਤੀ ਕਰਕੇ ਆਉਂਦੇ।
ਅੱਛਾ, ਉਹ ਤੁਹਾਨੂੰ ਸੱਦੇ, ਉਹ ਤੁਹਾਨੂੰ ਸੱਦੇ, ਉਹ ਤੁਹਾਨੂੰ ਸੱਦੇ।
ਹਾਂਜੀ ਹਾਂਜੀ।
ਤੇ ਮੇਰੇ ਹਿਸਾਬ ਨਾਲ ਕੋਈ ਰਹਿ ਤਾਂ ਨਹੀਂ ਕੋਈ ਗੱਲ ਦੱਸਣ ਵਾਲੀ ਇਹਦੇ ਬਾਰੇ?
ਬਾਕੀ ਅਸੀਂ ਫਿਟਿੰਗ ਦਾ, ਫਿਟਿੰਗ ਵਾਸਤੇ ਵੀ ਅਸੀਂ ਮਿਸਤਰੀ ਪ੍ਰੋਵਾਈਡ ਕਰਵਾ ਦਿੰਦੇ ਹਾਂ। ਮਿਸਤਰੀ ਵੀ ਅਸੀਂ ਜਿੱਥੋਂ ਵੀ ਹੋਵੇ ਉੱਥੇ ਮਿਸਤਰੀ ਅਸੀਂ ਭੇਜ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਫਿਟਿੰਗ ਵਾਸਤੇ ਅਸੀਂ ਆਪਦਾ ਮਿਸਤਰੀ ਭੇਜ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ।
ਇਹ ਮਕਾਨ ਬਣੇ ਤੋਂ ਬਾਅਦ ਲੱਗਣਗੀਆਂ ਜਾਂ ਪਹਿਲਾਂ ਹੀ ਜਿਵੇਂ ਆਮ ਲੋਹੇ ਵਾਲੀਆਂ ਪਹਿਲਾਂ ਖੜੀਆਂ ਹੋ ਜਾਂਦੀਆਂ ਉਵੇਂ ਹੋ ਜਾਣ?
ਨਹੀਂ, ਇਹ ਮਕਾਨ ਲੱਗਣ ਤੋਂ ਲੋਕ ਬਾਅਦ ਵਿੱਚ ਵੀ ਲਗਵਾਉਂਦੇ ਆ, ਤੇ ਕਈ ਮਕਾਨ ਦੀ ਜਿਵੇਂ ਚਨਾਈ 5 ਜਾਂ 6 ਫੁੱਟ ਤੱਕ ਹੋ ਜਾਂਦੀ ਹੈ, ਉਦੋਂ ਵੀ ਲੋਕ ਲਗਵਾਉਂਦੇ ਆ।
ਠੀਕ ਹੈ
80 ਤੋਂ 90% ਲੋਕ ਛੱਤਾਂ ਲੱਗਣ ਤੋਂ ਬਾਅਦ ਛੱਤਾਂ ਖੁੱਲ੍ਹ ਜਾਂਦੀਆਂ ਤੇ ਉਸ ਤੋਂ ਬਾਅਦ ਹੀ ਲਗਵਾਉਂਦੇ ਆ।
ਜੀ, ਉਸ ਤੋਂ ਬਾਅਦ ਹੀ ਲਵਾਉਂਦੇ ਆ ਵੀ ਜਦੋਂ ਕੋਈ ਢੂਲੇ ਖੁੱਲ ਗਏ ਉਦੋਂ ਇਹਨਾਂ ਪੱਥਰ ਦੇ ਉੱਤੇ ਵੱਜ ਕੇ ਕੋਈ ਡੈਮੇਜ ਨਾ ਹੋ ਜਾਏ ਪੱਥਰ, ਤਾਂ ਉਦੋਂ ਉਸ ਤੋਂ ਬਾਅਦ ਉਹ ਪ੍ਰੀਤ ਕਾਲਬ ਖੋਲਣ ਤੋਂ ਬਾਅਦ ਲਵਾਉਂਦੇ ਆ।
ਹਾਂਜੀ ਹਾਂਜੀ ਹਾਂਜੀ।
ਬਾਊ ਜੀ ਆਜੋ, ਐਡਰੈਸ ਦਿਖਾ ਦਈਏ। ਨੰਬਰ ਤਾਂ ਸਕਰੀਨ ਤੇ ਚੱਲੀ ਜਾਂਦਾ, ਜੇ ਕਿਸੇ ਨੇ ਆ ਕੇ ਇੱਥੇ ਦੇਖ ਕੇ ਜਾਣਾ ਨਾ, ਤਸੱਲੀ ਕਰਕੇ ਜਾਣੀ ਆ। ਤੇ ਪਹਿਲਾਂ ਕੋਈ ਐਡ ਊਡ ਤਾਂ ਪਾਈ ਨਹੀਂ ਗੀ ਤੁਸੀਂ, ਉਦਾਂ ਹੀ ਲੋਕ ਲਈ ਜਾਂਦੇ ਆ ਹਨਾ ਦੇਖ ਦੇਖ ਕੇ।
ਭਾਜੀ ਵੈਸੇ ਵੀ ਕੰਮ ਵਧੀਆ ਆਪਣਾ
ਜੀ। ਤੇ ਆਹ ਰੋਡ ਆ, ਆਹ ਸਾਹਮਣੇ ਵਗੀ ਜਾਂਦਾ, ਇੱਧਰਲੇ ਪਾਸੇ ਨੂੰ ਹੈਗਾ ਅਬੋਹਰ, ਇੱਧਰਲੇ ਪਾਸੇ ਨੂੰ ਆ ਗਿਆ ਗੰਗਾ ਨਗਰ, ਤੇ ਆ ਆ ਗਿਆ ਪਿੰਡ ਖੂਈਆਂ ਸਰਵਰ, ਸ਼ਹਿਰ ਆ, ਮਤਲਬ ਕਸਬਾ।
ਆਪਣੇ ਕੋਲ ਜੀ। ਹਾਂਜੀ। ਗੰਗਾ ਨਗਰ ਜੀ, ਖੂਈਆਂ ਸਰਵਰ ਜੀ। ਜੀ
ਤੇ ਇਹਦੇ ਵਿੱਚ ਆ ਦੇਖੋ ਸ਼ਾਮ ਸਟੋਨ ਐਂਡ ਮਾਰਬਲ ਇੰਡਸਟਰੀ, ਇਹ ਇਹਨਾਂ ਦੀ ਫਰਮ ਦਾ ਨਾਂ ਹੈ। ਜੇ ਕੋਈ ਵੀ ਸੱਜਣ ਆਰਡਰ ਕਰਨਾ ਚਾਹੁੰਦਾ ਸੁਨੀਲ ਕੁਮਾਰ ਜੀ ਹੁਣਾਂ ਨੂੰ, ਤਾਂ ਆਰਡਰ ਕਰ ਸਕਦੇ ਆ ਸੱਜਣੋ। ਕਿੰਨਾ ਵੀ ਆਰਡਰ ਕਰਨਾ ਚਾਹੁੰਦਾ, ਵੱਡਾ ਛੋਟਾ ਆਰਡਰ ਕਰਨਾ ਚਾਹੁੰਦਾ, ਇਹ ਜਿੰਨੇ ਦਿਨ ਦੇਣਗੇ ਉਨੇ ਦਿਨਾਂ ਦੇ ਵਿੱਚ ਭੁਗਤਾਉਣਗੇ। ਬਹੁਤ ਵਧੀਆ, ਬੜੇ ਪਿਆਰੇ ਸੱਜਣ ਆ। ਤੁਹਾਡਾ 70% ਪੈਸਾ ਬਚ ਜਾਊਗਾ ਜੀ, 70% ਪੈਸਾ ਸੇਵ ਹੋ ਜਾਊਗਾ ਜੇ ਤੁਸੀਂ ਮਕਾਨ।
ਜੀ। ਸੇਵ ਹੋ ਜਾਏਗਾ ਤੇ ਲਾਈਫ ਟਾਈਮ ਦੀ ਗਾਰੰਟੀ ਮਿਲ ਜਾਏਗੀ ਤੁਹਾਨੂੰ।
ਲਓ ਜੀ।